ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਸੂਜੀ ਦੀ ਬਰਫੀ। ਉਸ ਵਾਸਤੇ ਮੈਂਨੇ ਚਾਰ ਟੇਬਲ ਸਪੂਨ ਦੇਸੀ ਘੀ ਕੜਾਹੀ ਦੇ ਵਿੱਚ ਪਾ ਦਿੱਤਾ ਹੈ। ਇੱਕ ਚਮਚ ਦੇ ਕਣਕ ਦੇ ਆਟੇ ਦਾ ਪਾਇਆ ਹੈ ਮੈਂਨੇ। ਇਹਨੂੰ ਆਪਾਂ ਇੱਕ ਦੋ ਮਿੰਟ ਇਸ ਤਰ੍ਹਾਂ ਹੀ ਰੋਸਟ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਅੱਧੀ ਕੌਲੀ ਸੂਜੀ ਦੀ। ਸੂਜੀ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਬਰਾਊਨ ਨਹੀਂ ਕਰਨਾ, ਸਿਰਫ ਇਹਦਾ ਕਲਰ ਚੇਂਜ ਹੋਣੇ ਤੱਕ ਆਪਾਂ ਇਸ ਨੂੰ ਭੁੰਨਣਾ ਹੈ। ਸਿਰਫ ਤਿੰਨ ਚਾਰ ਮਿੰਟ ਵਾਸਤੇ ਭੁੰਨਣਾ ਹੈ। ਦੇਖੋ, ਸੂਜੀ ਦਾ ਕਲਰ ਆਪਣਾ ਚੇਂਜ ਹੋ ਗਿਆ ਹੈ। ਇਸ ਨੂੰ ਆਪਾਂ ਨੇ ਲੋ ਫਲੇਮ ਦੇ ਉੱਤੇ ਇਸ ਤਰ੍ਹਾਂ ਹੀ ਭੁੰਨ ਲੈਣਾ ਹੈ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਚਾਰ ਟੇਬਲ ਸਪੂਨ ਮਿਲਕ ਪਾਊਡਰ ਦੇ। ਮਿਲਕ ਪਾਊਡਰ ਦੇ ਨਾਲ ਜਿਹੜਾ ਸੂਜੀ ਦੀ ਬਰਫੀ ਦੇ ਵਿੱਚ ਟੇਸਟ ਬਹੁਤ ਵਧੀਆ ਆਉਂਦਾ ਹੈ। ਹੁਣ ਆਪਾਂ ਇਸ ਦੇ ਵਿੱਚ ਐਡ ਕਰ ਦਵਾਂਗੇ ਅੱਧੀ ਕੌਲੀ ਕੋਕੋਨਟ ਦੀ। ਇੱਥੇ ਮੈਂ ਖੋਪੇ ਦੇ ਬਰਾਤ ਦਾ ਯੂਜ਼ ਕਰ ਰਹੀ ਹਾਂ। ਇੱਥੇ ਆਪਾਂ ਖੋਪੇ ਦੇ ਖੋਪੇ ਨੂੰ ਕੱਦੂਕਸ ਕਰਕੇ ਵੀ ਲੈ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਚਾਸ਼ਨੀ ਐਡ ਕਰ ਦੇਵਾਂਗੇ। ਚਾਸ਼ਨੀ ਨੂੰ ਐਡ ਕਰਨ ਤੋਂ ਬਾਅਦ ਆਪਾਂ ਨੇ ਉੱਥੇ ਫਲੇਮ ਨੂੰ ਆਪਣੀ ਲੋ ਹੀ ਰੱਖਣਾ ਹੈ। ਇਹਨੂੰ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਘੁਮਾਉਂਦੇ ਰਹਿਣਾ ਜਦ ਤੱਕ ਕਿ ਚੰਗੀ ਤਰ੍ਹਾਂ ਇਹਦਾ ਇੱਕ ਪਤਲਾ ਜਿਹਾ ਉਹ ਡੋ ਨਾ ਬਣ ਜਾਵੇ। ਇਹਨੂੰ ਚੰਗੀ ਤਰ੍ਹਾਂ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ ਹੈ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਇੱਕ ਟੇਬਲ ਸਪੂਨ ਦੇਸੀ ਘੀ ਦਾ ਹੋਰ, ਤਾਂ ਜੋ ਇਹਦੀ ਚੰਗੀ ਤਰ੍ਹਾਂ ਇਸਦੀ ਜਦੋਂ ਆਪਾਂ ਸੂਜੀ ਦੀ ਬਰਫੀਆਂ ਬਣਾਵਾਂਗੇ, ਚੰਗੀ ਤਰ੍ਹਾਂ ਇਹ ਬਣ ਜਾਣ ਔਰ ਜੰਮ ਜਾਣ ਅੱਛੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇੱਕ ਪਲੇਟ ਦੇ ਵਿੱਚ ਆਇਲ ਲਗਾ ਕੇ ਰੱਖ ਲਿਆ ਸੀ। ਉਸ ਦੇ ਵਿੱਚ ਆਪਣਾ ਜਿਹੜਾ ਸੂਜੀ ਦਾ ਆਪਾਂ ਇਸ ਨੂੰ ਬਰਫੀ ਨੂੰ ਬਣਾਉਣਾ ਇਸ ਦੇ ਇਸ ਦੇ ਵਿੱਚ ਪਾ ਦੇਵਾਂਗੇ। ਉੱਪਰ ਤੋਂ ਆਪਾਂ ਇਹਦੇ ਉੱਤੇ ਡਰਾਈ ਫਰੂਟਸ ਚੰਗੀ ਤਰ੍ਹਾਂ ਪਾ ਦੇਵਾਂਗੇ। ਡਰਾਈ ਡਰਾਈ ਫਰੂਟਸ ਪਾਉਣ ਤੋਂ ਬਾਅਦ ਆਪਾਂ ਇਹਨੂੰ ਦੋ ਘੰਟੇ ਵਾਸਤੇ ਫਰਿੱਜ ਦੇ ਵਿੱਚ ਜੰਮਣ ਵਾਸਤੇ ਰੱਖ ਦੇਵਾਂਗੇ। ਇਹ ਦੇਖੀਏ, ਦੋ ਘੰਟੇ ਬਾਅਦ ਆਪਣੀ ਜਿਹੜੀ ਬਰਫੀ ਚੰਗੀ ਤਰ੍ਹਾਂ ਜੰਮ ਗਈ ਹੈ। ਬਹੁਤ ਹੀ ਸੋਫਟ ਜੰਮ ਜੰਮੀ ਹੈ। ਖਾਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ। ਇਹ ਟੈਕਸਚਰ ਦੇਖੋ ਕਿੰਨਾ ਵਧੀਆ ਐਂਡ ਸੋਫਟ ਪਈ ਹੈ, ਨਾ ਹਾਰਡ ਹੈ। ਜੇ ਤੁਹਾਨੂੰ ਮੇਰੀ ਰੈਸਿਪੀਸ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।